ਅਸੀਂ ਸਾਰੇ ਸਮਾਜ ਸੇਵੀ ਇਨਸਾਨੀਤ ਸੰਸਥਾ ਡਿਸਟ੍ਰਿਕਟ ਮਹਾੜੀ ਦੇ ਫਤਗੜ ਸਾਹਿਬ ਤੋਂ ਆਇਆ ਰਲ ਕੇ ਦੇਖੋ ਸਾਡਾ ਕੰਮ ਹੈ ਜਿਹੜਾ ਉਹ ਹਰ ਇੱਕ ਲਈ ਇਨਸਾਨੀਤ ਲਈ ਖੈਰ ਮੰਗਣਾ ਤੇ ਅਸੀਂ ਉਸੇ ਤਹਿਤ ਇੱਕ ਪੰਜਾਬ ਦਾ ਪੁੱਤ ਜਿਹੜਾ ਇਸ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਹੈ ਤੇ ਬੜਾ ਦੁਖੀ ਹੈ ਰਾਤ ਦਾ ਵੀ ਮਨ ਬਹੁਤ ਦੁਖੀ ਹੈ ਪਰ ਉਸ ਖੁਦਾ ਅੱਗੇ ਬਸ ਨਹੀਂ ਚੱਲਦਾ ਪਰ ਫਿਰ ਵੀ ਅਸੀਂ ਸਾਰੇ ਯਤਨ ਕਰਕੇ ਇਕੱਠੇ ਹੋ ਕੇ ਇੱਕ ਭਾਵਨਾ ਲੈ ਕੇ ਅਸੀਂ ਪਹਿਲਾਂ ਗੁਰਦੁਆਰਾ ਅੰਬਸਾਹਬ ਗਏ ਸੀ ਤੇ ਉੱਥੇ ਅਰਦਾਸ ਕੀਤੀ ਹੈ ਮਹਾਰਾਜ ਦੇ ਚਰਨਾਂ 'ਚ ਕਿਉਂਕਿ ਜਿੱਥੇ દવા ਕੰਮ ਨਹੀਂ ਚੱਲਦੀ ਉੱਥੇ દવા ਕੰਮ ਜਰੂਰ ਕਰਦੀ ਹੈ ਤੇ ਅਸੀਂ ਇਸ ਮਕਸਦ ਦੇ ਤਹਿਤ ਸਾਰੇ ਇੱਥੇ ਰਲ ਕੇ ਪਹੁੰਚੀਆਂ ਜੀ ਤੇ ਅਸੀਂ ਖੁਦਾ ਅਗੇ ਅਰਦਾਸ ਕਰਨ ਦੇ ਪਰਿਵਾਰ ਨੂੰ ਮਿਲੇ ਆ ਉਹਨਾਂ ਦੀ ਵਾਈਫ ਨੂੰ ਮਿਲੇ ਆ ਤੇ ਉਹ ਸਾਰੇ ਕਹਿ ਰਹੇ ਨੇ ਵੀ ਠੀਕ ਨੇ ਠੀਕ ਨੇ ਕਿਉਂਕਿ ਪੋਜ਼ਿਟਿਵ ਬਿਟੀ ਲੈ ਕੇ ਹੀ ਚੱਲ ਹੋਣਾ ਹੈ ਕਿ ਜੇ ਜੇ ਇਦਾਂ ਕਰਾਂਗੇ ਆਪਾਂ ਮੰਨ ਨੇ ਤਾਂ ਫਿਰ ਮਨ ਨੂੰ ਜੇ ਡੋਲ ਗੇਰਾਗੇ ਤੇ ਡਿੱਗ ਜਾਣਾ ਇੱਥੇ ਸੋ ਅਸੀਂ ਅਰਦਾਸ ਹੀ ਅਰਦਾਸ ਜਿਹੜੀ ਬੰਦੇ ਨੂੰ ਪੋਜ਼ਿਟਿਵ ਕਰਦੀ ਹੈ ਤੇ ਅਸੀਂ ਖੁਦਾ ਦੇ ਚਰਨਾ ਅੱਗੇ ਭਰੋਸਾ ਰੱਖ ਕੇ ਸਾਰਿਆਂ ਨੇ ਅਰਦਾਸ ਕੀਤੀ ਹੈ ਤੇ ਸਾਨੂੰ ਉਮੀਦ ਹੈ ਕਿ ਮਾਰਾ ਸਾਡੀ ਜਰੂਰ ਸੁਣੇਗਾ ਤੇ ਬਾਕੀ ਕਿੰਨੀ ਦੁਨੀਆ ਹੀ ਜਿਹੜੀ ਜਿੱਥੇ-ਜਿੱਥੇ ਵੱਸਦੀ ਇਨਸਾਨੀਅਤ ਜਿਨ੍ਹਾਂ ਦੇ ਅੰਦਰ ਹੈ ਉਹ ਸਾਰੇ ਹੀ ਖੈਰ ਮੰਗ ਰਹੇ ਨੇ ਕਿ ਅਸੀਂ ਸਾਰੇ ਉਸੇ ਤਰ੍ਹਾਂ ਦੇ ਹਾਲਾਂਕਿ ਦੇਖੋ ਜੀ ਡਾਕਟਰ ਨੇ ਮੈਡੀਕਲੀ ਤਾਂ ਉਹਨਾਂ ਨੂੰ ਦੱਸਣਾ ਹੋਵੇਗਾ ਪਰ ਵਾਰਨ ਨਾਲ ਤੁਹਾਡੀ ਗੱਲ ਹੋਈ ਹੈ ਪੈਂਜੀ ਨਾਲ ਤੁਹਾਡੀ ਗੱਲ ਹੋਈ ਹੈ ਜਹੰਦਰ ਦੀ ਵਾਈਫ ਨਾਲ ਤਾਂ ਉਧਰ ਉਹਨਾਂ ਤੇ ਗੱਲਬਾਤਾਂ ਤੋਂ ਉਹਨੇ ਕੁਝ ਦੱਸਿਆ ਵੀ ਡਾਕਟਰ ਕੀ ਕਹਿ ਰਿਹਾ ਕੁਝ ਥੋੜਾ ਬਹੁਤ ਗਰੂਪ ਕੋਈ ਐਕਟੀਵਿਟੀ ਨਜ਼ਰ ਆਈ ਕੋਈ ਨਹੀਂ ਦੇਖੋ ਉਹਨਾਂ ਨੇ ਇੱਕ ਕੋਈ ਗੱਲ ਕਹੀ ਹੈ ਵੀ ਠੀਕ ਨੇ ਹੁਣ ਥੋੜਾ ਫਰਕ ਹੈ ਥੋੜਾ ਫਰਕ ਹੈ ਵੀ ਤੁਸੀਂ ਅਰਦਾਸ ਕਰੋ ਬਸ ਕਿਉਂਕਿ ਅਰਦਾਸ ਹੀ ਵੱਡੀ ਆਸ ਹੈ ਇਹ ਅਰਦਾਸਾਂ ਦੀ ਗੱਲ ਜਿਵੇਂ ਕਹਿੰਦੇ ਨੇ ਗੁਰਬਾਣੀ ਦਾ ਪਵਨ ਸ਼ਬਦ ਵੀ ਅਵਿਰਥੀ ਕਦੇ ਨਾ ਹੋ ਬਈ ਜਨਤੀ ਅਰਦਾਸ नानक जोर गोविंद का पूरन गुणतास कहंदे मंजूर करता है खुदा अरदास जब दिल से होती है मुश्किल तो यही है ये बड़ी मुश्किल से होती है भी बहुत मुश्किल ਨਾਲ ਹੁੰਦੀ ਹੈ ਅਰਦਾਸ ਪਰ ਇਹ ਆ ਵੀ ਜੇ ਕੋਈ ਭਾਵਨਾ ਲੈ ਕੇ ਦੇਖੋ ਆਪਣੇ ਘਰਾਂ ਲਈ ਆਪਣੇ ਘਰਦਿਆਂ ਲਈ ਤੇ ਦੁਨੀਆ ਅਰਦਾਸ ਕਰਦੀ ਆ ਤੇ ਪਰ ਵਿਲੱਖਣ ਉਹੀ ਇਨਸਾਨ ਇਨਸਾਨੀਅਤ ਵਾਲੇ ਹੋਣਗੇ ਜਿਨ੍ਹਾਂ ਜਿਹੜੇ ਕਿਸੇ ਲਈ ਅਰਦਾਸ ਕਰਦੇ ਨੇ ਖੈਰ ਕਿਸੇ ਲਈ ਮੰਗਦੇ ਨੇ ਸੋ ਅਸੀਂ ਅੱਜ ਅੱਗੇ ਇਹ ਹੀ ਅਰਦਾਸ ਕਰਕੇ ਸਾਰੇ ਆਏ ਆ ਕਿ ਸਾਡੇ ਪੰਜਾਬ ਦੇ ਪੁੱਤ ਰਾਜਵੀਰ ਜਵੰਦਾ ਨੂੰ ਜਿਹੜਾ ਇਹ ਮਾਲਕ ਤੁਸੀਂ ਤੰਦਰੁਸਤੀ ਦੀਆਂ ਦਾਤਾਂ ਜਿਹੜੀਆਂ ਬਖਸ਼ੋ ਤਾਂ ਕਿ ਉਹ ਆਪਣੇ ਜਿੱਥੇ ਇੱਕ ਕਿੱਥੇ ਭੈਣ ਦਾ ਘਰ ਵਾਲਾ ਤੇ ਉੱਥੇ ਕਿਸੇ ਧੀ ਦਾ ਪਿਓ ਵੀ ਹੈ ਤੇ ਉੱਥੇ ਤੇ ਇਹਨਾਂ ਸਾਰਿਆਂ ਤੌਰ ਉੱਪਰ ਹੈ ਜਿਹੜਾ ਕੋਈ ਇੱਕ ਪਹਿਲਾ ਪੰਜਾਬ ਦਾ ਪੁੱਤ ਵੀ ਹੈ ਜਿਹੜਾ ਪੰਜਾਬੀਅਤ ਨੂੰ ਲੈ ਕੇ ਜਿਹੜਾ ਹੈ ਗੀਤਾਂ ਰਾਹੀਂ ਸੋਹਣੇ ਗੀਤਾਂ ਰਾਹੀਂ ਸਬਕ ਗਿੱਤਾਂ ਰਾਹੀਂ ਜਿਹੜਾ ਪੰਜਾਬ ਦੀ ਸੇਵਾ ਕਰ ਰਿਹਾ ਹੈ ਤੇ ਜਿੱਥੇ ਪੰਜਾਬ ਨਾਲ ਜਿਹੜਾ ਹੱਥ ਜਿਹੜੀ ਅਸੀਂ ਸਾਰੇ ਸਮਾਜ ਸੇਵੀ ਇਨਸਾਨੀਤ ਸੰਸਥਾ ਡਿਸਟ੍ਰਿਕਟ ਮੋਹਾਲੀ ਦੇ ਪਤਗੜ੍ਹ ਸਾਹਿਬ ਤੋਂ ਆਏ ਹਾਂ ਰਲ ਕੇ ਦੇਖੋ ਸਾਡਾ ਕੰਮ ਹੈ ਜਿਹੜਾ ਉਹ ਹਰ ਇੱਕ ਲਈ ਇਨਸਾਨੀਤ ਲਈ ਖੈਰ ਮੰਗਣਾ ਤੇ ਅਸੀਂ ਉਸੇ ਤਹਿਤ ਇੱਕ ਪੰਜਾਬ ਦਾ ਪੁੱਤ ਜਿਹੜਾ ਇਸ 40 ਹਸਪੀਟਲ ਦੇ ਵਿੱਚ ਦਾਖਲ ਹੈ ਤੇ ਬੜਾ ਦੁਖੀ ਹੈ ਰਾਤ ਦਾ ਵੀ ਮਨ ਬਹੁਤ ਦੁਖੀ ਹੈ ਹਰ ਰੋਜ਼ ਖੁਦਾ ਗੇ ਬੱਸ ਨਹੀਂ ਚੱਲਦਾ ਪਰ ਫਿਰ ਵੀ ਅਸੀਂ ਸਾਰੇ ਯਤਨ ਕਰਕੇ ਇਕੱਠੇ ਹੋ ਕੇ ਇੱਕ ਭਾਵਨਾ ਲੈ ਕੇ ਅਸੀਂ ਪਹਿਲਾਂ ਗੁਰਦੁਆਰਾ ਅੰਬ ਸਹਿਬ ਗਏ ਸੀ ਤੇ ਉੱਥੇ ਅਰਦਾਸ ਕੀਤੀ ਹੈ ਮਹਾਰਾਜ ਦੇ ਚਰਨਾਂ 'ਚ ਕਿਉਂਕਿ ਜਿੱਥੇ ਦਵਾ ਕੰਮ ਨਹੀਂ ਚੱਲਦੀ ਉੱਥੇ ਦਵਾ ਕੰਮ ਜਰੂਰ ਕਰਦੀ ਹੈ ਤੇ ਅਸੀਂ ਇਸ ਮਕਸਦ ਦੇ ਤਹਿਤ ਸਾਰੇ ਇੱਥੇ ਰਲ ਕੇ ਪਹੁੰਚੀਆਂ ਜੀ ਤੇ ਅਸੀਂ ਖੁਦਾ ਗੇ ਅਰਦਾਸ ਕਰਨ ਦੇ ਪਰਿਵਾਰ ਨੂੰ ਮਿਲੇ ਆ ਉਹਨਾਂ ਦੀ ਵਾਈਫ ਨੂੰ ਮਿਲੇ ਆ ਇਹ ਉਹ ਸਾਰੇ ਕਹਿ ਰਹੇ ਨੇ ਵੀ ਠੀਕ ਨੇ ਠੀਕ ਨੇ ਕਿਉਂਕਿ ਪੋਜ਼ਿਟਿਵ ਬਿਟੀ ਲੈ ਕੇ ਹੀ ਚੱਲ ਹੋਣਾ ਕਿਉਂਕਿ ਜੇ ਐਦਾਂ ਕਰਾਂਗੇ ਆਪਾਂ ਮੰਨਣਾ ਤਾਂ ਫਿਰ ਮੰਨ ਨੂੰ ਜੇ ਡੋਲ ਗੇਰਾਂਗੇ ਤੇ ਡਿੱਗ ਜਾਣਾ ਤੇ ਸੋਸੀਰ ਦਾਸ ਸੋਸੀਰ ਦਾਸ ਜਿਹੜੀ ਬੰਦੇ ਨੂੰ ਪੋਜ਼ਿਟਿਵ ਕਰਦੀ ਹੈ ਤੇ ਅਸੀਂ ਖੁਦਾ ਦੇ ਚਰਨਾਂ ਅੱਗੇ ਭਰੋਸਾ ਰੱਖ ਕੇ ਸਾਰਿਆਂ ਨੇ ਅਰਦਾਸ ਕੀਤੀ ਹੈ ਤੇ ਸਾਨੂੰ ਉਮੀਦ ਹੈ ਕਿ ਮਾਰਾ ਸਾਡੀ ਜਰੂਰ ਸੁਣੇਗਾ ਤੇ ਬਾਕੀ ਕਿੰਨੀ ਦੁਨੀਆ ਹੀ ਜਿਹੜੀ ਜਿੱਥੇ-ਜਿੱਥੇ ਵੱਸਦੀ ਇਨਸਾਨੀਅਤ ਜਿਨ੍ਹਾਂ ਦੇ ਅੰਦਰ ਹੈ ਉਹ ਸਾਰੇ ਹੀ ਖੈਰ ਮੰਗ ਰਹੇ ਨੇ ਕਿ ਅਸੀਂ ਸਾਰੇ ਉਸੇ ਤਰ੍ਹਾਂ ਦਾ ਹਾਲਾਂਕਿ ਦੇਖੋ ਜੀ ਡਾਕਟਰਾਂ ਨੇ ਮੈਡੀਕਲੀ ਤਾਂ ਉਹਨਾਂ ਨੂੰ ਦੱਸਣਾ ਹੈ ਪਰ ਜਿਹੜੇ ਪਰਿਵਾਰ ਨਾਲ ਤੁਹਾਡੀ ਗੱਲ ਹੋਈ ਹੈ ਭੈਂਜੀ ਨਾਲ ਤੁਹਾਡੀ ਗੱਲ ਹੋਈ ਹੈ ਜੁਹੰਦਰ ਜੀ ਵਾਈਫ ਨਾਲ ਤਾਂ ਉਹਨਾਂ ਦੇ ਗੱਲਾਂ ਬਾਤਾਂ ਤੋਂ ਉਹਨੇ ਕੁਝ ਦੱਸਿਆ ਕਿ ਡਾਕਟਰ ਕੀ ਕਹਿ ਰਿਹਾ ਕੁਝ ਥੋੜਾ ਬਹੁਤ ਗਰੂਪ ਕੋਈ ਐਕਟੀਵਿਟੀ ਨਜ਼ਰ ਆਈ ਕੋਈ ਨਹੀਂ ਦੇਖੋ ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਵੀ ਠੀਕ ਨੇ ਹੁਣ ਥੋੜਾ ਫਰਕ ਹੈ ਥੋੜਾ ਫਰਕ ਹੈ ਵੀ ਤੁਸੀਂ ਅਰਦਾਸ ਕਰੋ ਬਸ ਕਿਉਂਕਿ ਅਰਦਾਸ ਹੀ ਵੱਡੀ ਆਸ ਹੈ ਕਿ ਅਰਦਾਸਾਂ ਦੀ ਵੱਡੀ ਕਿ ਜਿਵੇਂ ਕਹਿੰਦੇ ਨਾ ਗੁਰਬਾਣੀ ਦਾ ਪਵਨ ਸ਼ਬਦ ਵੀ ਅਵਿਰਥੀ ਕਦੇ ਨਾ ਹੋ ਬਈ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣ ਤਾਸ ਕਹਿੰਦੇ ਮਨਜ਼ੂਰ ਕਰਤਾ ਹੈ ਖੁਦਾ ਅਰਦਾਸ ਜਦ ਦਿਲ ਸੇ ਹੁੰਦੀ ਹੈ ਮੁਸ਼ਕਲ ਤੋਂ ਯਹੀ ਹੈ ਇਹ ਬੜੀ ਮੁਸ਼ਕਲ ਸੇ ਹੁੰਦੀ ਹੈ ਵੀ ਬਹੁਤ ਮੁਸ਼ਕਲ ਨਾਲ ਹੁੰਦੀ ਹੈ ਅਰਦਾਸ ਪਰ ਇਹ ਆ ਵੀ ਜੇ ਕੋਈ ਭਾਵਨਾ ਲੈ ਕੇ ਦੇਖੋ ਆਪਣੇ ਘਰਾਂ ਲਈ ਆਪਣੇ ਘਰਦਿਆਂ ਲਈ ਤੇ ਦੁਨੀਆ ਅਰਦਾਸ ਕਰਦੀ ਆ ਤੇ ਪਰ ਵਿਲੱਖਣ ਉਹੀ ਇਨਸਾਨ ਇਨਸਾਨੀਅਤ ਵਾਲੇ ਹੋਣਗੇ ਜਿਨ੍ਹਾਂ ਜਿਹੜੇ ਕਿਸੇ ਲਈ ਅਰਦਾਸ ਕਰਦੇ ਨੇ ਖੈਰ ਕਿਸੇ ਲਈ ਮੰਗਦੇ ਨੇ ਸੋ ਅਸੀਂ ਅੱਜ ਅੱਗੇ ਇਹ ਹੀ ਅਰਦਾਸ ਕਰਕੇ ਸਾਰੇ ਆਏ ਆ ਕਿ ਸਾਡੇ ਪੰਜਾਬ ਦੇ ਪੁੱਤ ਰਾਜੀਵ ਜਵੰਦਾ ਨੂੰ ਜਿਹੜਾ ਇਹ ਮਾਲਕ ਤੁਸੀਂ ਤੰਦਰੁਸਤੀ ਦੀਆਂ ਦਾਤਾਂ ਜਿਹੜੀਆਂ ਬਖਸ਼ੋ ਤਾਂ ਕਿ ਉਹ ਆਪਣੇ ਜਿੱਥੇ ਇੱਕ ਕਿੱਥੇ ਭੈਣ ਦਾ ਘਰ ਵਾਲਾ ਤੇ ਉੱਥੇ ਕਿਸੇ ਧੀ ਦਾ ਪਿਓ ਵੀ ਹੈ ਤੇ ਉੱਥੇ ਤੇ ਇਹਨਾਂ ਸਾਰਿਆਂ ਤੌਰ ਉੱਪਰ ਹੈ ਜਿਹੜਾ ਕੋਈ ਇੱਕ ਪਹਿਲਾ ਪੰਜਾਬ ਦਾ ਪੁੱਤ ਵੀ ਹੈ ਜਿਹੜਾ ਪੰਜਾਬੀਅਤ ਨੂੰ ਲੈ ਕੇ ਜਿਹੜਾ ਹੈ ਗੀਤਾਂ ਰਾਹੀਂ ਸੋਹਣੇ ਗੀਤਾਂ ਰਾਹੀਂ ਸਭੇਕ ਗਿੱਤਾਰਾਹੀ ਜਿਹੜਾ ਪੰਜਾਬ ਦੀ ਸੇਵਾ ਕਰ ਰਿਹਾ ਹੈ ਤੇ ਜਿੱਥੇ ਪੰਜਾਬ ਨਾਲ ਜਿਹੜਾ ਹੱਥ ਜਿਹੜਾ